ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਣੇ ਜਿਹੜੇ ਘਰ ਦਾ ਕਿਆਰੀ ਦੇ ਵਿੱਚ ਨਿੰਬੂਆਂ ਦਾ ਬੂਟਾ। ਦੇਖੋ ਇਹਨੂੰ ਨਾ ਕਿੰਨੇ ਸੋਹਣੇ ਹੁਣ ਦੁਬਾਰਾ ਫੁੱਲ ਆਏ ਨੇ, ਫਿਰ ਭਰ ਗਿਆ। ਗੜੇ ਪਏ ਸੀ ਤੇ ਇਹਦੇ ਫੁੱਲ ਨਾ ਬਿਲਕੁਲ ਸਾਰੇ ਝੜ ਗਏ ਸੀ ਤੇ ਇੱਕ ਵਾਰੀ ਬੜਾ ਹੀ ਮਨ ਖਰਾਬ ਹੋ ਗਿਆ ਵੀ ਫੁੱਲ ਸਾਰੇ ਝੜ ਗਏ ਤੇ ਪਤਾ ਨਹੀਂ ਦੁਬਾਰਾ ਆਉਣਗੇ ਵੀ ਜਾਂ ਨਾ। ਤੇ ਫਿਰ ਅਸੀਂ ਇਹਨੂੰ ਕੱਚੀ ਲੱਸੀ ਦਾ ਛਿੜਕਾਅ ਕੀਤਾ ਤੇ ਨਾਲ ਪਾਥੀਆਂ ਦੀ ਖਾਦ ਬਣਾ ਕੇ ਨਾ, ਪੰਜ ਦਿਨ ਪਾਥੀਆਂ ਭਿਉਂ ਕੇ ਤੇ ਉਹਦੀ ਖਾਦ ਬਣਾਈ ਤੇ ਹੁਣ ਬੜਾ ਹੀ ਸੋਹਣਾ ਹੈ ਮੋਤੀਆਂ ਵਰਗੇ। ਤੇ ਆਪਾਂ ਜਦੋਂ ਨਿੱਕੇ ਨਿੱਕੇ ਨਿੰਬੂ ਬਣ ਗਏ ਉਦੋਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬੜਾ ਵਧੀਆ ਲੱਗਦਾ। ਉਸ ਤਰ੍ਹਾਂ ਤੇ ਕੋਈ ਗੱਲ ਨਹੀਂ ਹੁੰਦੀ, ਬੰਦਾ ਮੁੱਲ ਵੀ ਲੈਂਦਾ ਹੀ ਆ ਜਦੋਂ ਨਹੀਂ ਚੀਜ਼ ਹੁੰਦੀ, ਪਰ ਜਿਵੇਂ ਘਰ ਦੀ ਚੀਜ਼ ਹੁੰਦੀ ਨਾ ਤਾਂ ਬੜੀ ਖੁਸ਼ੀ ਜਿਹੀ ਹੁੰਦੀ ਆ। ਹੁਣ ਦੇਖੋ ਕਿੱਦਾਂ ਭਰ ਗਏ ਸਾਰੇ ਤੇ ਬੜਾ ਵਧੀਆ ਲੱਗਦਾ ਵਾ। ਤੇ ਇਹਨੂੰ ਬੜੇ ਹੀ ਨਿੰਬੂ ਲੱਗਦੇ ਨੇ, ਕੁਆਂਟਲ ਨਿੰਬੂ ਲੱਗੇ ਹੋਣਗੇ ਪਿਛਲੀ ਵਾਰੀ, ਤੇ ਜਿਹਦਾ ਆਪਾਂ ਬੜਾ ਹੀ ਅਚਾਰ ਪਾਇਆ ਤੇ ਵੱਖ-ਵੱਖ ਥਾਵਾਂ ਤੇ ਭੇਜਿਆ ਵੀ, ਤੇ ਬੜਾ ਹੀ ਵਧੀਆ ਲੱਗਦਾ ਆ। ਸੋ ਤੁਸੀਂ ਸਾਰੇ ਜਣੇ ਦੱਸਿਓ ਕਿ ਤੁਹਾਨੂੰ ਇੱਦਾਂ ਕੋਈ ਘਰ ਵਿੱਚ ਜਿਹੜੇ ਲੱਗੇ ਹੋਏ ਬੂਟੇ ਆ ਉਹ ਕਿੱਦਾਂ ਇਸ ਤਰ੍ਹਾਂ ਵਧੀਆ ਲੱਗਦੇ ਆ। ਤੇ ਇਹ ਸਾਰੇ ਮੈਨੂੰ ਤਾਂ ਬਹੁਤ ਸ਼ੌਂਕ ਆ ਤੇ ਖੇਤ ਵੀ ਜਾਂਦੀ ਆ। ਚਾਰ ਚੁਫੇਰੇ ਨਾ ਇਹਦੇ ਬਹੁਤ ਹੀ ਸੋਹਣੇ ਫੁੱਲ ਆ ਗਏ ਨੇ। ਤੇ ਹੁਣ ਮੈਂ ਇੱਧਰ ਦੂਸਰੇ ਪਾਸਿਓਂ ਦਿਖਾ ਰਹੀ ਹਾਂ ਕਿ ਬੜਾ ਹੀ ਸੋਹਣਾ ਇਹ ਨਿੰਬੂਆਂ ਦਾ ਬੂਟਾ ਤੇ ਇਹਨੂੰ ਬਹੁਤ ਹੀ ਫਲ ਲੱਗ ਰਿਹਾ ਹੁਣ। ਤੇ ਸੋ ਤੁਹਾਨੂੰ ਚੰਗਾ ਲੱਗਦਾ ਤੇ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੀ ਹੈਲਪ ਦੀ ਬਹੁਤ ਲੋੜ ਆ ਤੇ ਮੈਨੂੰ ਬਹੁਤ ਹੀ ਚੰਗਾ ਲੱਗਦਾ। ਜਿਨ੍ਹਾਂ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਕੀਤਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਕਹਿੰਦੇ ਹੁੰਦੇ ਨਾ ਵੀ ਤੇਰੀ ਕੁਦਰਤ ਤੋਂ ਕੁਰਬਾਨ, ਵੀ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਆਪਾਂ ਔਰਗੈਨਿਕ ਚੀਜ਼ਾਂ ਦੇ ਨਾਲ ਜੁੜੇ ਆ ਨਾ ਤੇ ਬੜਾ ਵਧੀਆ ਲੱਗਦਾ। ਸੋ ਇੱਧਰ ਆਪਣੇ ਕਿਆਰੀਆਂ ਵਿੱਚ ਵੀ ਇੱਧਰ ਜਿਵੇਂ ਆ ਕੇਲੇ ਵਗੈਰਾ ਬਹੁਤ ਕੁਛ ਲੱਗਾ ਹੋਇਆ ਆ, ਫਿਰ ਜਿਵੇਂ ਜਿਵੇਂ ਵੀ ਹੋਇਆ ਤੁਹਾਨੂੰ ਦਿਖਾਵਾਂਗੇ। ਤੇ ਅੱਜ ਤੇ ਆਪਾਂ ਤੁਹਾਨੂੰ ਇਹ ਨਿੰਬੂਆਂ ਦੇ ਬੂਟੇ ਬਾਰੇ ਜਾਣਕਾਰੀ ਦੇਣੀ ਸੀਗੀ ਵੀ ਜਦੋਂ ਗੜੇ ਪਏ ਤੇ ਬੜਾ ਹੀ ਮਨ ਇੱਕ ਵਾਰੀ ਡਰ ਗਿਆ, ਤੇ ਹੁਣ ਦੇਖੋ ਇਹ ਬੜਾ ਸੋਹਣਾ ਦੁਬਾਰਾ ਫੁੱਲ ਆ ਗਏ।